ਹਾਂਜੀ, ਮੇਰੇ ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। sidhuzboutique ਤੇ ਆਪ ਸਭ ਦਾ ਸਵਾਗਤ ਹੈ। ਹੋਪ ਸੋ ਸਾਰੇ ਵਧੀਆ ਹੋਵੋਗੇ। ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸਾਰੇ ਕਾਟਨ ਦੇ ਸੂਟ ਲੈ ਕੇ ਆਏ ਆਂਗੇ, ਠੀਕ ਹੈ। ਇਹ ਕੁਝ ਕੁ ਸੂਟ ਨੇ ਜੋ ਵਰਕ ਵਾਲੇ ਨੇ, ਥਰੈਡ ਵਰਕ ਵਾਲੇ ਨੇ, ਕੁਝ ਸੂਟ ਨੇ ਜੋ ਆਪਣੇ ਲੈਸ ਵਗੈਰਾ ਵਾਲੇ ਐਂਡ ਵੈਸੇ ਮੈਚਿੰਗ ਪ੍ਰਿੰਟਡ ਨੇ, ਠੀਕ ਹੈ ਜੀ। ਹਾਂਜੀ, ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਮੈਂ ਇੱਕ ਰਿਕੁਐਸਟ ਕਰਾਂਗੀ, ਜੋ ਆਪਣੇ ਚੈਨਲ ਦੇ ਨਾਲ ਨਵੇਂ ਜੁੜੇ ਆ ਜਾਂ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਸਬਸਕ੍ਰਾਈਬ ਕਰੋ, ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀਆਂ ਡੇਲੀ ਪਾਉਣ ਵਾਲੀਆਂ ਵੀਡੀਓਜ਼ ਦੇ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੇ ਰਹਿਣ ਤੇ ਤੁਸੀਂ ਸਾਰੀਆਂ ਵੀਡੀਓਜ਼ ਨੂੰ ਵੇਖਦੇ ਰਹੋ, ਠੀਕ ਹੈ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਜੋ ਹੋਰ ਭੈਣਾਂ ਕੋਲ ਵੀ ਵੀਡੀਓ ਪਹੁੰਚ ਸਕੇ। ਹਾਂਜੀ, ਹੁਣ ਆਪਾਂ ਵੀਡੀਓ ਸਟਾਰਟ ਕਰਨ ਲੱਗੇ ਹਾਂ ਤੇ ਆਪਾਂ ਸਾਰੇ ਸੂਟ ਨੇ ਜੋ ਤੁਹਾਨੂੰ ਦਿਖਾਉਂਦੇ ਆ। ਹਾਂਜੀ, ਇਹ ਰਿਹਾ ਆਪਣੀ ਵੀਡੀਓ ਦਾ ਪਹਿਲਾ ਸੂਟ ਹੈ ਜੋ ਇਹਦਾ ਸਟੱਫ ਹੈ ਜੋ ਬਹੁਤ ਵਧੀਆ ਸਟੱਫ ਹੈ। ਸਟੱਫ ਸਾਰੇ ਸੂਟਾਂ ਦਾ ਬਿਲਕੁਲ ਫਾਈਨ ਸਟੱਫ ਮਿਲੇਗਾ। ਦੇਖੋ, ਇਸ ਤਰ੍ਹਾਂ ਬਹੁਤ ਸੋਹਣਾ ਪ੍ਰਿੰਟ ਆ ਗਿਆ ਇਸ ਦੇ ਵਿੱਚ। ਇਹ ਆਪਣਾ ਮੈਚਿੰਗ ਸੂਟ ਆ ਗਿਆ, ਠੀਕ ਹੈ। ਤੇ ਇਸ ਤਰ੍ਹਾਂ ਇਹਦੇ ਵਿੱਚ ਛੋਟੀ ਬੂਟੀ ਵਾਲਾ ਪ੍ਰਿੰਟ ਆ ਗਿਆ, ਦੇਖ ਸਕਦੇ ਹੋ ਤੁਸੀਂ। ਕਲਰ ਆ ਗਿਆ ਜੋ ਇਸ ਦੀ ਬੇਸ ਦਾ ਕਲਰ ਹੈ ਉਹ ਬਲੈਕ ਕਲਰ ਆ ਗਿਆ, ਠੀਕ ਹੈ। ਨੀਚੇ ਦੇਖੋ, ਇਸ ਬੁਟੀਕ ਪੀਸ ਆ ਗਿਆ ਇਹ ਸੂਟ ਹੈ ਜੋ। ਦੇਖੋ, ਇਹ ਆਪਾਂ ਰੈਡੀ ਕਰਵਾਇਆ ਗਾ ਮੈਚਿੰਗ ਸੂਟ ਲੈ ਕੇ। ਇਸ ਤਰ੍ਹਾਂ ਇਸ ਦੇ ਨੀਚੇ ਹੈ ਜੋ ਤਿੰਨ ਲਾਈਨਾਂ ਨੇਗੀਆਂ ਲੈਸ ਦੀਆਂ, ਦੋ ਨੇ ਜੋ ਉਹ ਜੁਆਇੰਟ ਲੈਸ ਪਾਈ ਗਈ ਹੈ ਇਸ ਦੇ ਵਿੱਚ। ਮੈਂ ਥੋੜਾ ਨਜ਼ਦੀਕ ਤੋਂ ਵੀ ਦਿਖਾਉਣੀ ਹੈ। ਇਹ ਆਪਣੀ ਸ਼ਰਟ ਹੈ ਜੋ ਇਸ ਤਰ੍ਹਾਂ ਰੈਡੀ ਕੀਤੀ ਗਈ ਹੈ, ਤੁਸੀਂ ਦੇਖ ਸਕਦੇ ਹੋ। ਬਹੁਤ ਸੋਹਣੀ ਡਿਜ਼ਾਈਨਿੰਗ ਹੈ, ਸਿੰਪਲ ਤੇ ਸੋਬਰ ਜਿਹਾ ਸੂਟ ਹੈ ਇਹ। ਬਹੁਤ ਸੋਹਣੀ ਦਿੱਖ ਲੱਗੇਗੀ ਇਸ ਸੂਟ ਦੇ ਨਾਲ। ਮੈਂ ਤੁਹਾਨੂੰ ਇਸ ਦੀ ਹੁਣ ਬਾਟਮ ਹੈ ਜੋ ਉਹ ਦਿਖਾਵਾਂਗੀ। ਇਸ ਤਰ੍ਹਾਂ ਇਸ ਦੇ ਵਿੱਚ ਪ੍ਰਿੰਟ ਸੀ, ਇਸ ਦੀ ਜੋ ਬੇਸ ਦਾ ਕਲਰ ਸੀਗਾ ਉਹ ਰਿਹਾ ਬਲੈਕ, ਬਾਕੀ ਮਲਟੀ ਕਲਰ ਆ ਗਏ ਫਲਾਰ ਦੇ ਵਿੱਚ। ਨਿੱਕੀ ਨਿੱਕੀ ਬੁੱਟੀ ਦਾ ਇਹ ਪ੍ਰਿੰਟ ਆ ਗਿਆ। ਨੀਚੇ ਜੋ ਘੇਰੇ ਤੇ ਆਪਾਂ ਲੈਸ ਲਗਾ ਕੇ ਲੇਸ ਦੇ ਨਾਲ ਬਹੁਤ ਸੋਹਣੀ ਫਿਨਿਸ਼ਿੰਗ ਦਿੱਤੀ ਗਈ ਹੈ, ਠੀਕ ਹੈ। ਸਟੱਫ ਰਹੇਗਾ ਜੋ ਕਾਟਨ ਰਹੇਗਾ, ਬਹੁਤ ਸੋਹਣਾ ਸੌਫਟ ਕਾਟਨ ਫੈਬਰਿਕ ਆ ਗਿਆ ਇਸ ਦਾ। ਦੇਖੋ, ਇਹ ਆ ਗਿਆ ਆਪਣੀ ਬਾਟਮ ਐਂਡ ਬਾਟਮ ਦੇ ਵਿੱਚ ਜੋ ਆਪਣਾ ਸੈਲਫ ਪ੍ਰਿੰਟ ਹੁੰਦਾ, ਜੋ ਸ਼ਰਟ ਦੇ ਵਿੱਚ ਪ੍ਰਿੰਟ ਹੈ ਹਨਾ, ਇਹ ਡਿਜੀਟਲ ਪ੍ਰਿੰਟ ਆ ਗਿਆ ਤੇ ਆਪਣੀ ਬਾਟਮ ਦੇ ਵਿੱਚ ਇਹ ਸੈਲਫ ਪ੍ਰਿੰਟ ਦੇ ਤੌਰ ਤੇ ਪਾਇਆ ਗਿਆ ਹੈਗਾ, ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਨਾਲ। ਮੈਂ ਥੋੜਾ ਨਜ਼ਦੀਕ ਤੋਂ ਦਿਖਾਉਂਗੀ ਕੈਮਰੇ ਦੇ। ਦੇਖੋ, ਇਸ ਤਰ੍ਹਾਂ ਇਸ ਦੇ ਵਿੱਚ ਸੈਲਫ ਪ੍ਰਿੰਟ ਆ ਗਿਆ। ਇਹ ਆ ਗਈ ਆਪਣੀ ਬਾਟਮ ਬਲੈਕ ਕਲਰ ਦੇ ਵਿੱਚ। ਜੋ ਇਸ ਦਾ ਸਟੱਫ ਰਹੇਗਾ ਉਹ ਵੀ ਸੇਮ ਸ਼ਰਟ ਦੇ ਨਾਲ ਦਾ ਕਾਟਨ ਦਾ ਰਹੇਗਾ। ਇਹ ਸੀ ਆਪਣੀ ਸ਼ਰਟ, ਸੌਰੀ, ਇਹ ਸੀ ਆਪਣੀ ਬਾਟਮ। ਹਾਂਜੀ, ਹੁਣ ਇਹ ਆ ਗਿਆ ਇਸ ਦਾ ਦੁਪੱਟਾ। ਦੇਖੋ, ਇਸ ਦਾ ਦੁਪੱਟਾ ਆ ਗਿਆ, ਜੋ ਇਸ ਦਾ ਫੈਬਰਿਕ ਆ ਗਿਆ ਉਹ ਆ ਗਿਆ ਚੰਦੇਰੀ, ਠੀਕ ਹੈ। ਇਸ ਨੂੰ ਆਪਾਂ ਟਾਈ ਡਾਈ ਕਰਵਾਇਆ, ਤੁਸੀਂ ਦੇਖ ਸਕਦੇ ਹੋ ਟਾਈ ਡਾਈ ਦੀ ਡਿਜ਼ਾਈਨਿੰਗ ਹੈ ਜਿਹੜੀ, ਬਹੁਤ ਸੋਹਣੀ ਡਿਜ਼ਾਈਨਿੰਗ ਆ ਗਈ ਇਸ ਦੇ ਉੱਪਰ।
ਠੀਕ ਹੈ, ਪਿੰਕ ਤੇ ਵਾਈਟ ਤੇ ਬਲੈਕ, ਇਹ ਤਿੰਨੋਂ ਕਲਰ ਦਾ ਕੰਬੀਨੇਸ਼ਨ ਹੈ। ਤਿੰਨੋਂ ਕਲਰ ਪਾਏ ਗਏ ਆ ਟਾਈ ਡਾਈ ਦੇ ਵਿੱਚ ਤੇ ਇਹਦੀ ਫੋਰ ਸਾਈਡ ਤੇ ਇਸ ਤਰ੍ਹਾਂ ਲੇਸ ਲਗਾ ਕੇ ਫਿਨਿਸ਼ਿੰਗ ਦਿੱਤੀ ਗਈ ਹੈ ਦੁਪੱਟੇ ਨੂੰ। ਫੋਰ ਸਾਈਡ ਸਟਫ ਚੰਦੇਰੀ ਰਹੇਗਾ ਇਸ ਦਾ। ਹਾਂਜੀ, ਇਸ ਸੂਟ ਦਾ ਜੋ ਪ੍ਰਾਈਸ ਰਹੇਗਾ ਉਹ ਰਹੇਗਾ ਗਿਆਰਾਂ ਸੌ ਰੁਪਏ। ਤੁਸੀਂ ਇਸ ਸੂਟ ਨੂੰ ਬਾਈ ਕਰਨ ਦੇ ਲਈ ਇਸ ਦਾ ਸਕਰੀਨਸ਼ਾਟ ਸਾਨੂੰ WhatsApp send ਕਰ ਸਕਦੇ ਹੋ। ਸਾਡਾ ਕੰਟੈਕਟ ਨੰਬਰ ਹੈ ਜੋ ਵੈਸੇ ਸਕਰੀਨ ਤੇ ਵੀ ਸ਼ੋ ਹੋ ਰਿਹਾ ਹੈ, ਇੱਕ ਵਾਰ ਮੈਂ ਰਿਪੀਟ ਕਰ ਰਹੀ ਹਾਂ, ਅੱਠ ਛੇ ਨੌਂ ਨੌਂ ਅੱਠ ਚਾਰ ਤਿੰਨ ਤਿੰਨ ਇੱਕ ਪੰਜ, ਠੀਕ ਹੈ। ਇਹ ਰਿਹਾ ਆਪਣਾ ਕੰਟੈਕਟ ਨੰਬਰ, ਸਕਰੀਨ ਤੇ ਵੀ ਹੈਗਾ ਆ। ਤੁਸੀਂ ਇਸ ਤੇ ਆਪਾਂ ਨੂੰ WhatsApp message ਵੀ ਕਰ ਸਕਦੇ ਹੋ ਸੂਟਾਂ ਦੇ ਨਾਲ ਰਿਲੇਟਡ, ਠੀਕ ਹੈ, ਜਾਂ ਫਿਰ ਤੁਸੀਂ ਕਾਲ ਕਰਕੇ ਵੀ ਕੁਝ ਵੀ, ਜੇਕਰ ਕੋਈ ਤੁਸੀਂ ਫੈਬਰਿਕ ਪਲੇਨ ਲੈਣਾ ਚਾਹੁੰਦੇ ਹੋ ਜਾਂ ਕੋਈ ਦੁਪੱਟਾ ਬਾਏ ਕਰਨਾ ਚਾਹੁੰਦੇ ਹੋ, ਹਨਾ, ਜਾਂ ਫਿਰ ਆਪਣੇ ਪ੍ਰਿੰਟਡ ਜਾਂ ਵਰਕ ਵਾਲੇ ਕਿਸੇ ਵੀ ਤਰ੍ਹਾਂ ਦਾ ਤੁਸੀਂ ਸਾਡੇ ਤੋਂ ਸਟੱਫ ਲੈਣਾ ਚਾਹੁੰਦੇ ਹੋ, ਉਸ ਲਈ ਤੁਸੀਂ ਸਾਨੂੰ ਕਾਲ ਕਰ ਸਕਦੇ ਹੋ। ਹਾਂਜੀ, ਇਹ ਆ ਗਿਆ ਆਪਣਾ ਨੈਕਸਟ ਸੂਟ। ਇਹ ਵੀ ਸਟੱਫ ਹੈ ਜੋ ਸ਼ਰਟ ਦਾ ਪਿਓਰ ਕਾਟਨ, ਦੇਖ ਸਕਦੇ ਹੋ, ਲਾਈਨਿੰਗ ਵਾਲਾ ਪ੍ਰਿੰਟ ਆ ਗਿਆ ਇਸ ਦੇ ਵਿੱਚ ਇਸ ਤਰ੍ਹਾਂ ਤੇ ਵਰਕ ਆ ਗਿਆ। ਇਹ ਵਰਕ ਸੂਟ ਹੈ, ਥਰੈਡ ਵਰਕ ਕੀਤਾ ਹੋਇਆ ਇਸ ਦੇ ਉੱਪਰ ਇਸ ਤਰ੍ਹਾਂ। ਉੱਪਰ ਤੋਂ ਨੈਕ ਰੈਡੀ ਹੈ ਇਸ ਦੀ, ਫਿਰ ਨੀਚੇ ਫਲਾਰ ਆ ਗਏ। ਇਹ ਆਪਣਾ ਘੇਰੇ ਤੇ ਆ ਗਈ, ਇਹ ਵਾਲੀ ਬੇਲ ਆ ਗਈ ਘੇਰੇ ਤੇ। ਦੇਖੋ, ਸਟੱਫ ਦੇ ਵਿੱਚ ਬਹੁਤ, ਸੌਰੀ, ਵਰਕ ਦੇ ਵਿੱਚ ਬਹੁਤ ਜ਼ਿਆਦਾ ਸਫਾਈ ਹੈ, ਬਹੁਤ ਸੋਹਣਾ ਵਰਕ ਹੈਗਾ। ਲਾਈਟ ਬਰਾਊਨ ਤੇ ਡਾਰਕ ਬਰਾਊਨ ਕਲਰ ਦੇ ਥ੍ਰੈਡ ਸੀ ਜੋ ਉਹਨਾਂ ਦਾ ਕੰਬੀਨੇਸ਼ਨ ਕਰਕੇ ਇਸ ਦੇ ਉੱਪਰ ਵਰਕ ਕੀਤਾ ਗਿਆ ਹੈਗਾ। ਬਹੁਤ ਸੋਹਣੀ ਲੁੱਕ ਦਿੱਤੀ ਗਈ ਹੈ ਇਹ। ਹਾਂਜੀ, ਇਹ ਵਾਲਾ ਸੂਟ ਵੀ ਹੈ ਜੋ ਇਹ ਆਪਾਂ ਬੁਟੀਕ ਤੇ ਰੈਡੀ ਕਰਵਾਇਆ ਹੋਇਆ ਸੂਟ ਹੈਗਾ। ਕੁਝ ਕੁ ਸੂਟ ਹੁੰਦੇ ਆਪਾਂ ਵੀ ਆਪਾਂ ਮੈਚਿੰਗ ਸੂਟ ਲੈ ਕੇ, ਹਨਾ, ਕਲਰ ਉਹਨਾਂ ਦੇ ਵਿੱਚ ਪ੍ਰਿੰਟ ਲੈ ਕੇ ਥੋੜੇ ਮੋਟੇ ਵਰਕ ਕਰਵਾ ਲੈਂਦੇ ਆਂਗੇ। ਵੈਸੇ ਰੈਡੀਮੇਡ ਵੀ ਮਿਲ ਜਾਂਦੇ ਆ, ਬਟ ਇਹਨੇ ਜੋ ਆਪਣੇ ਬੁਟੀਕ ਪੀਸ ਰੈਡੀ ਕਰਵਾਏ ਹੋਏ ਆ। ਹਾਂਜੀ, ਇਹ ਆ ਗਈ ਇਸ ਦੀ ਬਾਟਮ। ਬਾਟਮ ਦਾ ਫੈਬਰਿਕ ਵੀ ਸੇਮ ਰਹੇਗਾ। ਕਲਰ ਜੋ ਆਏਗਾ ਇਸ ਦਾ ਸਕਿਨ ਆਏਗਾ ਪੂਰਾ ਪੂਰੇ ਸੂਟ ਦਾ, ਤੇ ਜੋ ਇਸ ਦਾ ਸਟੱਫ ਰਹੇਗਾ ਸੇਮ ਸ਼ਰਟ ਦੀ ਤਰ੍ਹਾਂ ਕਾਟਨ ਰਹੇਗਾ। ਇਹ ਸੀ ਆਪਣੇ ਬਾਟਮ, ਬਿਲਕੁਲ ਪਲੇਨ, ਕੋਈ ਪ੍ਰਿੰਟ ਕੋਈ ਵਰਕ ਨਹੀਂ ਹੈ ਇਸ ਤੇ। ਇਹ ਆ ਗਿਆ ਇਸ ਦਾ ਦੁਪੱਟਾ। ਹਾਂਜੀ, ਇਸ ਤਰ੍ਹਾਂ ਦਾ ਇਸ ਦਾ ਦੁਪੱਟਾ ਹੈ, ਪ੍ਰਿੰਟਡ ਹੈ, ਇਸ ਤਰ੍ਹਾਂ ਦਾ ਪ੍ਰਿੰਟ ਹੈ ਦੁਪੱਟੇ ਦੇ ਵਿੱਚ, ਠੀਕ ਹੈ। ਸਟੱਫ ਸੇਮ ਰਹੇਗਾ ਕਾਟਨ।
ਹਾਂਜੀ, ਇਹ ਸੂਟ ਹੈ ਜਿਹੜਾ, ਇਸ ਦਾ ਪ੍ਰਾਈਸ ਰਹੇਗਾ, ਉਹ ਰਹੇਗਾ ਸਾਢੇ ਸੱਤ ਸੌ, ਠੀਕ ਹੈ। ਹਾਂਜੀ, ਇਹ ਆ ਗਿਆ ਆਪਣਾ ਨੈਕਸਟ ਸੂਟ। ਬਹੁਤ ਪਿਆਰਾ ਸੂਟ ਹੈ ਵੀ। ਦੇਖੋ, ਇਹ ਸੂਟ ਦਾ ਜੋ ਕਲਰ ਆ ਗਿਆ ਉਹ ਸਕਿਨ ਆ ਗਿਆ, ਜੋ ਸਟੱਫ ਆ ਗਿਆ ਉਹ ਵੀ ਕਾਟਨ ਆ ਗਿਆ। ਅੱਜ ਦੀ ਵੀਡੀਓ ਦੇ ਜੋ ਸੂਟ ਨੇ ਸਾਰੇ ਆਲਮੋਸਟ ਕਾਟਨ ਦੇ ਹੀ ਆ। ਤੁਸੀਂ ਦੇਖ ਸਕਦੇ ਹੋ ਇਸ ਤੇ ਵਰਕ ਆ ਗਿਆ। ਇਹ ਆ ਗਈ ਇਸ ਦੀ ਸ਼ਰਟ। ਸ਼ਰਟ ਬਿਲਕੁਲ ਪਲੇਨ ਆ ਗਈ ਤੇ ਆਪਣਾ ਨੀਚੇ ਘੇਰੇ ਤੇ ਇਹ ਵਾਲਾ ਵਰਕ ਆ ਗਿਆ, ਠੀਕ ਹੈ। ਇਸ ਤਰ੍ਹਾਂ ਦਾ ਵਰਕ ਹੈ ਘੇਰੇ ਦੇ ਉੱਪਰ, ਡਾਰਕ ਕਲਰ ਦਾ ਬਣਾਇਆ ਹੋਇਆ। ਬਹੁਤ ਸੋਹਣੀ ਲੁੱਕ ਦਿੱਤੀ ਗਈ ਹੈ ਇਸ ਨੂੰ ਵਰਕ ਕਰਕੇ। ਪਲੇਨ ਸੀ ਆਪਣੀ ਸ਼ਰਟ ਇਸ ਤਰ੍ਹਾਂ ਨਾਲ। ਹਾਂਜੀ, ਹੁਣ ਮੈਂ ਇਸ ਦੀ ਤੁਹਾਨੂੰ ਬਾਟਮ ਦਿਖਾਵਾਂਗੀ। ਦੇਖੋ, ਬਾਟਮ ਇਸ ਦੀ ਜੋ ਪ੍ਰਿੰਟਡ ਆ ਗਈ, ਪ੍ਰਿੰਟਡ ਬਾਟਮ ਦੇ ਨਾਲ ਪਲੇਨ ਸ਼ਰਟ ਦੇ ਉੱਪਰ ਵਰਕ ਹੈਗਾ। ਇਸ ਤਰ੍ਹਾਂ ਬਾਟਮ ਆ ਗਈ। ਜੋ ਬਾਟਮ ਦੇ ਵਿੱਚ ਕਲਰ ਸੀਗੇ ਨਾ, ਡਿਜੀਟਲ ਪ੍ਰਿੰਟ ਕੀਤਾ ਹੋਇਆ ਇਸ ਦੇ ਉੱਪਰ, ਉਹ ਪ੍ਰਿੰਟ ਦੇ ਜੋ ਕਲਰ ਸੀ ਉਹੀ ਆਪਾਂ ਵਰਕ ਦੇ ਵਿੱਚ ਪਵਾਇਆ। ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਦਾ ਪ੍ਰਿੰਟ ਆ ਗਿਆ ਆਪਣੀ ਬਾਟਮ ਦੇ ਵਿੱਚ। ਸਟੱਫ ਸੇਮ ਕਾਟਨ, ਦੁਪੱਟੇ ਦਾ ਵੀ ਕਾਟਨ ਰਹੇਗਾ ਸਟੱਫ। ਬਹੁਤ ਹੀ ਸੋਹਣਾ ਦੁਪੱਟਾ ਹੈ ਇਸ ਦੇ ਨਾਲ, ਪ੍ਰਿੰਟਡ ਹੀ ਦੁਪੱਟਾ ਰਹੇਗਾ। ਦੁਪੱਟੇ ਦੇ ਵਿੱਚ ਬਹੁਤ ਸੋਹਣਾ ਪ੍ਰਿੰਟ ਆ ਗਿਆ ਇਸ ਤਰ੍ਹਾਂ ਨਾਲ। ਫੋਰ ਸਾਈਡ ਬਾਰਡਰ ਹੈ, ਇਸ ਤਰ੍ਹਾਂ ਰੈਡੀ ਕੀਤਾ ਹੋਇਆ ਇਸ ਦਾ ਪ੍ਰਿੰਟ ਦੇ ਨਾਲ, ਤੇ ਵਿਚਕਾਰ ਆ ਗਏ ਇਸ ਤਰ੍ਹਾਂ ਦੇ ਫਲਾਵਰ ਆ ਗਏ, ਠੀਕ ਹੈ ਜੀ। ਹਾਂਜੀ, ਦੁਪੱਟਿਆਂ ਦੇ ਵਿੱਚ ਕਿਸੇ ਵੀ ਦੁਪੱਟੇ ਦੀ, ਜੇਕਰ ਤੁਸੀਂ ਕੋਈ ਪਲੇਨ ਦੁਪੱਟਾ ਲੈਂਦੇ ਹੋ ਜਾਂ ਕੋਈ ਪ੍ਰਿੰਟ ਲੈਂਦੇ ਹੋ ਜਾਂ ਫਿਰ ਸੂਟ ਦੇ ਨਾਲ ਆਪਾਂ ਰੈਡੀਮੇਡ ਸੂਟ ਸੇਲ ਕਰ ਰਹੇ ਹਾਂ ਜੋ ਉਹਨਾਂ ਦੇ ਨਾਲ ਆਉਂਦਾ ਹੈ ਨਾ, ਕਿਸੇ ਵੀ ਸੂਟ ਦੀ ਲੈਂਥ ਦੀ ਜਾਂ ਵਿਡਥ ਦੀ ਕਦੇ ਵੀ ਕੋਈ ਪ੍ਰੋਬਲਮ ਨਹੀਂ ਆਊਗੀ, ਕਿਉਂਕਿ ਆਪਾਂ ਲੈਂਥ ਵਿਡਥ ਦੁਪੱਟੇ ਦੇ ਫੁੱਲ ਦਿੰਦੇ ਹਾਂ। ਕਈ ਵਾਰ ਹੁੰਦਾ ਵੀ ਛੋਟੇ ਛੋਟੇ ਦੁਪੱਟੇ ਆ ਜਾਂਦੇ ਨੇ, ਉਹ ਜੇਕਰ ਕੋਈ ਆਪਾਂ ਰੈਡੀਮੇਡ ਸੂਟ ਮੰਗਵਾਉਂਦੇ ਹਾਂ ਹੈ ਨਾ, ਉਹ ਆਪਾਂ ਸੇਲ ਕਰਦੇ ਹਾਂ ਤੇ ਉਹਨਾਂ ਦੇ ਵਿੱਚ ਕੋਈ ਦੁਪੱਟਾ ਡਿਜ਼ਾਈਨਿੰਗ ਦੇ ਤੌਰ 'ਤੇ ਛੋਟਾ ਹੁੰਦਾ ਹੈ ਨਾ, ਜਿੱਦਾਂ ਆਪਣੇ ਚੰਦੇਰੀ ਦੇ ਵਿੱਚ ਆਏ ਸੀਗੇ ਦੋ ਸੂਟ, ਉਹਨਾਂ ਦੇ ਜੋ ਦੁਪੱਟੇ ਦਾ ਉਹ ਸੀਗਾ ਸਟੱਫ ਸੀਗਾ, ਸੌਰੀ ਦੁਪੱਟਾ ਸੀਗਾ ਜੋ, ਉਹ ਥੋੜ੍ਹਾ ਜ਼ਿਆਦਾ ਵਿਡਥ ਘੱਟ ਸੀਗੀ ਉਹਨਾਂ ਦੀ, ਤੇ ਆਪਾਂ ਉਹ ਵਿਡਥ ਘੱਟ ਹੀ ਬੋਲੀ ਸੀ ਵੀਡੀਓ ਦੇ ਵਿੱਚ। ਬਟ ਉਹ ਸੇਲ ਤਾਂ ਹੋ ਚੁੱਕੇ ਨੇ ਸੂਟ। ਪਰ ਕਈ ਵਾਰ ਇਹ ਹੁੰਦਾ ਨਾ ਵੀ ਆਪਾਂ ਨੂੰ ਕਈ ਕਹਿ ਦਿੰਦੇ ਆ ਜੋ ਆਪਾਂ ਤੋਂ ਸੂਟ ਮੰਗਵਾਉਂਦੇ ਆ ਵੀ ਤੁਸੀਂ ਵੀਡੀਓ ਦੇ ਵਿੱਚ ਨਹੀਂ ਦੱਸਿਆ ਜੇ ਉਹ ਹਨਾ। ਆਪਾਂ ਵੀਡੀਓ ਦੇ ਵਿੱਚ ਸਾਰੀ ਗੱਲ ਹੈ ਜਿਹੜੀ ਕਲੀਅਰ ਕਰ ਦਿੰਦੇ ਹੁੰਦੇ ਹਾਂ, ਇਸ ਲਈ ਕਹਿੰਦੇ ਹੁੰਦੇ ਆ ਵੀ ਵੀਡੀਓ ਨੂੰ ਸਕਿੱਪ ਨਾ ਕਰਿਆ ਕਰੋ, ਵੀਡੀਓ ਨੂੰ ਪੂਰੀ ਦੇਖਿਆ ਕਰੋ, ਤਾਂ ਜੋ ਜਿਹੜਾ ਤੁਸੀਂ ਸੂਟ ਮੰਗਵਾਉਂਦੇ ਹੋ ਸਪੈਸ਼ਲੀ ਉਹ ਸੂਟ ਦੇ ਬਾਰੇ ਤਾਂ ਤੁਸੀਂ ਜ਼ਰੂਰ ਪੂਰਾ ਸੁਣਿਆ ਕਰੋ, ਠੀਕ ਹੈ, ਤਾਂ ਕਿ ਤੁਹਾਨੂੰ ਜਦ ਸੂਟ ਹੈ ਜੋ ਤੁਹਾਡੇ ਕੋਲ ਪਹੁੰਚ ਜਾਂਦਾ ਉਹਦੇ ਵਿੱਚ ਤੁਹਾਨੂੰ ਕੋਈ ਪ੍ਰੋਬਲਮ ਨਾ ਲੱਗੇ, ਕਿਉਂਕਿ ਸਾਰਾ ਕੁਝ ਪਹਿਲੇ ਕਲੀਅਰ ਹੋ ਚੁੱਕਿਆ ਹੋਵੇ ਆਪਾਂ ਨੂੰ ਵੀਡੀਓ ਦੇ ਵਿੱਚੋਂ। ਹਾਂਜੀ, ਇਹ ਆ ਗਿਆ ਆਪਣਾ ਲਾਸਟ ਸੂਟ ਅੱਜ ਦੀ ਵੀਡੀਓ ਦਾ।
ਇਸ ਤਰ੍ਹਾਂ। ਇਹ ਆ ਗਿਆ ਸਕਾਈ ਕਲਰ ਦੇ ਵਿੱਚ, ਇਸ ਦੇ ਵਿੱਚ ਵਾਈਟ ਪ੍ਰਿੰਟ ਰਹੇਗਾ। ਇਸ ਤਰ੍ਹਾਂ ਪ੍ਰਿੰਟ ਹੈ ਤੇ ਨੈਕ ਇਸ ਦੀ ਇਸ ਤਰ੍ਹਾਂ ਰੈਡੀ ਕੀਤੀ ਹੋਈ ਹੈ। ਹਲਕਾ ਜਿਹਾ ਵਰਕ ਹੈ ਇਸ ਦੀ ਨੈਕ ਦੇ ਉੱਪਰ, ਠੀਕ ਹੈ ਜੀ। ਮੈਂ ਥੋੜੀ ਨਜ਼ਦੀਕ ਤੋਂ ਦਿਖਾਉਂਦੀ ਹਾਂ ਨੈਕ ਇਸ ਤਰ੍ਹਾਂ। ਹਾਂਜੀ, ਇਹਦਾ ਸਟੱਫ ਰਹੇਗਾ ਜੋ ਉਹ ਵੀ ਕਾਟਨ ਰਹੇਗਾ। ਹੁਣ ਮੈਂ ਤੁਹਾਨੂੰ ਇਸ ਦੀ ਬਾਟਮ ਦਿਖਾਵਾਂਗੀ। ਦੇਖੋ, ਇਹਦੀ ਬਾਟਮ ਹੈ ਜੋ ਲਾਈਨਿੰਗ ਵਾਲੀ ਪ੍ਰਿੰਟ ਹੈ। ਇਹ ਆਪਣੀ ਸ਼ਰਟ ਦੇ ਵਿੱਚ ਫਲਾਰ ਵਾਲਾ ਸੀ, ਇਸ ਦੇ ਵਿੱਚ ਲਾਈਨਿੰਗ ਵਾਲਾ। ਤੁਸੀਂ ਦੇਖ ਸਕਦੇ ਹੋ ਸਾਰੇ ਕਲਰ ਨੇ ਜੋ ਆਪਣੀ ਸ਼ਰਟ ਦੇ ਵਿੱਚ ਨੇਗੇ। ਇਸ ਤਰ੍ਹਾਂ ਦਾ ਪ੍ਰਿੰਟ ਆਪਣੀ ਜੋ ਸ਼ਰਟ ਸੌਰੀ ਬਾਟਮ ਦਾ ਆ ਗਿਆ। ਬਹੁਤ ਸੋਹਣਾ ਕਲਰ ਹੈ, ਲਾਈਟ ਜਿਹਾ ਕਲਰ ਹੈ ਇਹ। ਇਹ ਆ ਗਈ ਆਪਣੀ ਬਾਟਮ। ਫੈਬਰਿਕ ਹੈ ਜੋ ਸੇਮ ਰਹੇਗਾ ਕਾਟਨ ਦੇ ਵਿੱਚ। ਇਹ ਆ ਗਿਆ ਦੁਪੱਟਾ ਇਸ ਦਾ। ਇਹ ਦੁਪੱਟਾ ਜੋ ਮਲਮਲ ਦਾ, ਇਹ ਲੈਂਥ ਵੇਟ ਤੇ ਇਸ ਦੀ ਵੀ ਫੁੱਲ ਹੈ। ਆਪਾਂ ਡਬਲ ਇਹ ਡਬਲ ਦਿਖਾ ਰਹੇ ਹਾਂ। ਇਸ ਤਰ੍ਹਾਂ ਇਸ ਦੇ ਵਿੱਚ ਪ੍ਰਿੰਟ ਆ ਜਾਏਗਾ, ਠੀਕ ਹੈ। ਜੋ four side border, sorry, two side border ਹੈ ਇਸ ਦਾ, ਇਸ ਤਰ੍ਹਾਂ ਟੂ ਸਾਈਡ ਬਾਰਡਰ ਰੈਡੀ ਹੈ। ਇਹ ਆਪਣਾ ਮਲਮਲ ਦਾ ਸਟੱਫ ਰਹੇਗਾ। ਹਾਂਜੀ, ਆਪਣੇ ਇੰਸਟਾਗ੍ਰਾਮ ਦੇ ਉੱਪਰ ਵੀ ਪੇਜ ਬਣਿਆ ਹੋਇਆ ਹਨਾ, ਤੁਸੀਂ ਉਸ ਪੇਜ ਨੂੰ ਫੋਲੋ ਵੀ ਕਰ ਸਕਦੇ ਹੋ। ਉਸ ਦਾ ਜਿਹੜਾ ਲਿੰਕ ਹੈ ਮੈਂ ਨੀਚੇ ਡਿਸਕ੍ਰਿਪਸ਼ਨ 'ਚ ਦਿੱਤਾ ਆ, ਤੇ ਤੁਸੀਂ ਉਹ ਲਿੰਕ ਨੂੰ ਟੱਚ ਕਰਕੇ ਵੀ ਦੇਖ ਸਕਦੇ ਹੋ। ਉਸ ਤੇ ਆਪਣੇ ਜਿਹੜੇ ਸੂਟ ਨੇ ਅਲੱਗ-ਅਲੱਗ ਡਿਜ਼ਾਈਨ ਪਾਏ ਹੋਏ ਨੇ, ਤੁਸੀਂ ਉਹਨਾਂ ਦੇ ਵਿੱਚੋਂ ਕੋਈ ਡਿਜ਼ਾਈਨ ਰੈਡੀ ਕਰਵਾ ਸਕਦੇ ਹੋ। ਆਪਣੇ ਕੋਲੋਂ ਵੀ ਕੋਈ ਡਿਜ਼ਾਈਨ ਚੂਜ਼ ਕੀਤਾ ਹੋਇਆ ਹਨਾ, ਤੁਸੀਂ ਉਹ ਸੈਂਡ ਕਰਕੇ ਵੀ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ। ਕਿਸੇ ਵੀ ਤਰ੍ਹਾਂ ਦਾ ਵਰਕ ਕਰਵਾ ਸਕਦੇ ਹੋ। ਜਿਸ ਤਰ੍ਹਾਂ ਹੁਣ ਆਪਣਾ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਆਇਆ ਹੋਇਆ ਨਾ ਸੂਈ ਧਾਗੇ ਵਾਲਾ ਵਰਕ ਹੈ ਜੋ, ਆਪਣੇ ਕੋਲ ਉਹ ਵੀ ਅਵੇਲੇਬਲ ਹੈਗਾ ਆ। ਤੁਸੀਂ ਉਹ ਵਰਕ ਵੀ ਕਰਵਾ ਸਕਦੇ ਹੋਗੇ ਜੇਕਰ ਤੁਸੀਂ ਕਰਵਾਉਣਾ ਚਾਹੋ। ਆਪਣੇ ਕੋਲੋਂ ਵੀ ਕੋਈ ਡਿਜ਼ਾਈਨ ਦੇਖ ਕੇ ਕਰਵਾ ਸਕਦੇ ਹੋ, ਜਾਂ ਫਿਰ ਅਸੀਂ ਵੀ ਜੋ ਇੰਸਟਾ ਤੇ ਜਾਂ ਫਿਰ YouTube ਤੇ ਪਾਏ ਹੋਏ ਨੇ ਉਹਨਾਂ ਦੇ ਡਿਜ਼ਾਈਨ, ਉਹਨਾਂ ਦੇ ਵਿੱਚੋਂ ਵੀ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਹਾਂਜੀ, ਤੁਸੀਂ ਸਾਡੀਆਂ ਸਾਰੀਆਂ ਵੀਡੀਓਜ਼ ਨੂੰ ਬਹੁਤ ਪਿਆਰ ਦੇ ਰਹੇ ਹੋ, ਇਸ ਲਈ ਤੁਹਾਡਾ thank you ਹੈ ਜੀ। ਹਾਂਜੀ, ਪੇਮੈਂਟ ਤੇ ਸ਼ਿਪਿੰਗ ਦਾ ਮੈਥਡ ਆਪਣਾ ਸੇਮ ਰਹੇਗਾ। ਸ਼ਿਪਿੰਗ ਪੂਰੇ ਵਰਲਡ ਦੇ ਵਿੱਚ ਰਹੂਗੀ ਤੇ ਪੇਮੈਂਟ ਹੈ ਜਿਹੜੀ ਕੈਸ਼ ਔਨ ਡਿਲੀਵਰੀ ਨਹੀਂ ਰਹੇਗੀ, ਠੀਕ ਹੈ। ਬਾਕੀ ਤੁਹਾਨੂੰ ਸਭ ਨੂੰ ਪਤਾ ਹੀ ਹੈ ਵੀ ਕਿੱਦਾਂ ਆਪਣੀ ਪੇਮੈਂਟ ਚੱਲਦੀ ਹੈਗੀ, ਕਿੱਦਾਂ ਸ਼ਿਪਿੰਗ ਚੱਲਦੀ ਹੈਗੀ, ਠੀਕ ਹੈ। ਹਰ ਇੱਕ ਵੀਡੀਓ ਦੇ ਵਿੱਚ ਬੋਲਣਾ ਪੈਂਦਾ ਹੈ ਕਿਉਂਕਿ ਕਈ ਵਾਰ ਕੋਈ ਆਪਣੇ ਨਾਲ ਨਵਾਂ ਵਿਊ ਜੁੜਿਆ ਹੋਇਆ ਹੁੰਦਾ ਹੈਗਾ ਤੇ ਉਹਨਾਂ ਨੂੰ ਪਹਿਲੀ ਵਾਰ ਵੀਡੀਓ ਨੂੰ ਦੇਖ ਰਿਹਾ ਹੁੰਦਾ, ਇਸ ਲਈ ਪਤਾ ਨਹੀਂ ਲੱਗਦਾ ਵੀ ਜਿਹੜੀ ਪੇਮੈਂਟ ਹੈ ਕੈਸ਼ ਔਨ ਡਿਲੀਵਰੀ ਨਹੀਂ ਹੈਗੀ, ਸ਼ਿਪਿੰਗ ਪੂਰੇ ਵਰਲਡ ਦੇ ਵਿੱਚ ਆ ਗਈ, ਠੀਕ ਹੈ। ਹਾਂਜੀ, ਹੁਣ ਆਪਾਂ ਕੱਲ੍ਹ ਮਿਲਾਂਗੇ ਨਵੇਂ ਨਵੇਂ ਸੂਟ ਲੈ ਕੇ, ਨਵੀਂ ਨਵੀਂ ਡਿਜ਼ਾਈਨਿੰਗ ਲੈ ਕੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।